ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੋਈ ਤੇਜ਼ ਬਰਸਾਤ ਨੇ ਜਿੱਥੇ ਗਰਮੀ ਤੋਂ ਰਾਹਤ ਦਵਾਈ ਹੈ, ਉੱਥੇ ਕਿਸਾਨਾਂ ਨੂੰ ਵੀ ਇਸ ਬਰਸਾਤ ਨੇ ਖੁਸ਼ ਕਰ ਦਿੱਤਾ। ਆਹ ਤੁਹਾਨੂੰ ਦਿਖਾ ਰਹੇ ਹਾਂ, ਖੇਤ ਭਰੇ ਹੋਏ ਨੇ, ਦਰਖਤ ਵੀ ਖੁਸ਼ ਹੋ ਚੁੱਕੇ ਨੇ। ਬਰਸਾਤ ਦੇ ਪੈਣ ਨਾਲ ਇਹਨਾਂ ਨੂੰ ਵੀ ਠੰਡਕ ਮਹਿਸੂਸ ਹੋਣ ਲੱਗੀ ਹੈ। ਆਹ ਰਸਤੇ ਤੇ ਵੀ ਪਾਣੀ ਖੜ੍ਹਾ ਹੈ, ਜਿੱਥੇ ਬਰਸਾਤ ਦੇ ਪੈਣ ਨਾਲ ਕਿਸਾਨ ਜੋ ਝੋਨੇ ਦੀ ਫਸਲ ਲਵਾ ਰਹੇ ਨੇ, ਉਸ ਵਿੱਚ ਮੌਸਮ ਨੂੰ ਦੇਖਦਿਆਂ ਰਾਹਤ ਮਿਲੇਗੀ। ਉੱਥੇ ਹਰਾ ਚਾਰਾ, ਮੱਕੀ, ਚਰੀ, ਇਸ ਵੀ ਵਧੀਆ ਬਰਸਾਤ ਨਾਲ ਹੋ ਜਾਵੇਗਾ ਹਰਾ ਚਾਰਾ ਅਤੇ ਸਬਜ਼ੀਆਂ 'ਚ ਵੀ ਇਹ ਬਰਸਾਤ ਕਾਫੀ ਲਾਹੇਵੰਦ ਹੋਵੇਗੀ। ਤੁਹਾਨੂੰ ਦਿਖਾ ਰਹੇ ਹਾਂ, ਇਹ ਰਸਤੇ ਤੋਂ ਪਾਣੀ ਰਾਹ ਬਣਾ ਕੇ, ਆਹ ਦੇਖੋ ਖੱਡਾਂ ਪਈਆਂ ਪਈਆਂ, ਦਿਖਾ ਰਹੇ ਹਾਂ। ਪਾਣੀ ਇੱਧਰ ਕਿਸਾਨ ਦੇ ਖੇਤ ਵੱਲ ਗਿਆ। ਵਾਹਣ ਭਰੇ ਹੋਏ ਨੇ ਪਾਣੀ ਨਾਲ। ਝੋਨੇ ਦੀ ਫਸਲ ਲਈ ਇਹ ਫਸਲ ਕਾਫੀ ਲਾਹੇਵੰਦ ਸਿੱਧ ਹੋਵੇਗੀ। ਕੁਦਰਤ ਨੂੰ ਜੋ ਮਨਜ਼ੂਰ ਹੁੰਦਾ ਹੈ, ਹੁੰਦਾ ਉਹੀ ਹੈ। ਦਰਖਤ ਵੀ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਹਰੇ ਹਰੇ ਪੱਤੇ ਇਹਨਾਂ ਦੇ, ਹਰੀਆਂ ਹਰੀਆਂ ਟਾਹਣੀਆਂ ਝਿਲਮਿਲਾ ਰਹੀਆਂ ਨੇ। ਤੁਹਾਨੂੰ ਦਿਖਾ ਰਹੇ ਹਾਂ, ਇੱਧਰ ਝੋਨਾ ਦੂਸਰੇ ਖੇਤ ਵਿੱਚ ਲੱਗਿਆ ਹੋਇਆ ਹੈ। ਇੱਧਰ ਨਾਲ ਵਾਲੇ ਖੇਤ 'ਚ ਝੋਨਾ ਲਾਉਣ ਦੀ ਤਿਆਰੀ ਹੈ। ਕੁਦਰਤ ਦੇ ਰੰਗ ਨੇ, ਕੁਦਰਤ ਦੇ ਰੰਗਾਂ ਨੂੰ ਕੋਈ ਨਹੀਂ ਜਾਣਦਾ, ਪਰ ਆਪਾਂ ਲੋਕ ਹੀ ਕੁਦਰਤ ਨਾਲ ਕਈ ਵਾਰ ਖਿਲਵਾੜ ਕਰ ਜਾਂਦੇ ਹਾਂ, ਪਰ ਜੋ ਆਪਾਂ ਨੂੰ ਨਹੀਂ ਕਰਨਾ ਚਾਹੀਦਾ। ਮੋਟਰਾਂ ਵੀ ਧੜਾ ਧੜ ਚੱਲ ਰਹੀਆਂ ਨੇ। ਤੇ ਵਾਹਿਗੁਰੂ ਇਸ ਤਰ੍ਹਾਂ ਹੀ ਸਾਰਿਆਂ ਤੇ ਮਿਹਰ ਬਣਾਈ ਰੱਖੇ। ਇਸ ਬਰਸਾਤ ਨੇ ਤਾਂ ਡੱਡੂ ਬੋਲਣ ਲਾਤੇ ਆ, ਆਵਾਜ਼ ਸੁਣੋ ਡੱਡੂਆਂ ਦੀ।